ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਅੱਜ ਆਪਾਂ ਤੁਹਾਨੂੰ ਇੱਕ ਵਧੀਆ ਡਿਸ਼ ਯਾਨੀ ਕਿ ਮਫਿਨ ਬਣਾ ਕੇ ਦਿਖਾਵਾਂਗੇ। ਉਹਦੇ ਲਈ ਆਟਾ ਤੇ ਇੱਕ ਆਪਾਂ ਨੂੰ ਆ ਪਲੇਟ ਚਾਹੀਦੀ ਹੁੰਦੀ ਆ ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਹੋਰ ਸਮਾਨ। ਆਹ ਜਿੱਦਾਂ ਕਿ ਮਫਿਨ ਦੇ ਉੱਤੇ ਚਾਕਲੇਟ ਜੇ ਲਾਉਣੇ ਹੁੰਦੇ ਆਪਾਂ, ਆਹ ਹੁੰਦੇ ਆ, ਤੇ ਆਹ ਬੇਕਿੰਗ ਪਾਊਡਰ ਹੁੰਦਾ ਤੇ ਆਹ ਦੁੱਧ ਹੁੰਦਾ ਤੇ ਆਹ ਕੱਪ ਹੁੰਦੇ ਜਿਹੜੇ ਵਿੱਚ ਪਾਉਣੇ ਆਪਾਂ ਪਲੇਟ ਦੇ। ਤੇ ਇਹਦੇ ਵਿੱਚ ਯਾਨੀ ਕਿ ਆਪਾਂ ਹੋਰ ਉਹ ਤੁਹਾਨੂੰ ਦਿਖਾਉਂਦੇ ਆਪਾਂ। ਤੇ ਇਹਦੇ ਵਿੱਚ ਜਿੱਦਾਂ ਕਿ ਆਪਾਂ ਆਂਡੇ ਐਡ ਕਰਨੇ ਹੁੰਦੇ, ਸ਼ੂਗਰ ਐਡ ਕਰਨੀ ਹੁੰਦੀ ਹੈ, ਠੀਕ ਆ। ਤੇ ਆਹ ਹੁੰਦਾ ਯਾਨੀ ਕਿ ਇਹ ਹੁੰਦਾ ਪਾਉਣਾ ਹੁੰਦਾ, ਇਹ ਵੀ ਮਨੀਲਾ ਸਟਿੱਕ ਹੁੰਦਾ, ਇਹ ਵਿੱਚ ਪਾਉਣਾ ਹੁੰਦਾ ਆਪਾਂ ਇਹਦੇ। ਤੇ ਇਹਦੀ ਫੁਲਾਵਟ ਲਈ ਕਿ ਉਹ ਜਿਹੜਾ ਆਪਾਂ ਮਫਿਨ ਬਣਾਉਣੇ ਹੁੰਦੇ ਆ ਨਾ, ਉਹ ਫੁੱਲ ਜਾਣ। ਆਪਾਂ ਹੁਣ ਕਰਦੇ ਹਾਂ ਸ਼ੁਰੂ। ਤੇ ਆਪਾਂ ਲੈ ਲਿਆ ਯਾਨੀ ਕਿ ਦੁੱਧ ਦਾ ਇੱਕ ਗਲਾਸ ਪਾ ਲਿਆ ਤੇ ਭਾਂਡੇ ਵਿੱਚ ਤੁਸੀਂ ਦੁੱਧ ਪਾ ਲੈਣਾ ਤੇ ਇਹਦੇ ਵਿੱਚ ਤੁਸੀਂ ਆਂਡੇ ਐਡ ਕਰ ਲੈਣੇ ਆ। ਹਾਂਜੀ, ਆਪਾਂ ਦੁੱਧ ਵਿੱਚ ਜਿੱਦਾਂ ਕਿ ਆਂਡੇ ਐਡ ਕਰਤੇ ਆ ਤੇ ਇਹਦੇ ਵਿੱਚ ਆਪਾਂ ਇੱਕ ਚਮਚਾ ਘਿਓ ਦਾ ਵੀ ਐਡ ਕਰਨਾ ਹੁੰਦਾ। ਇਹਨੂੰ ਪਿਘਲਾ ਕੇ ਵੀ ਤੁਸੀਂ ਐਡ ਕਰ ਸਕਦੇ, ਇੱਦਾਂ ਵੀ ਕਰ ਸਕਦੇ ਆ। ਤੇ ਇਹਨੂੰ ਆਪਾਂ ਐਡ ਕਰਕੇ ਘਿਓ ਦੇ ਵਿੱਚ ਆਂਡੇ ਤੇ ਦੇਸੀ ਘਿਓ, ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਅੱਗੇ। ਤੇ ਜਿਹੜੇ ਮਫਿਨ ਹੁੰਦੇ ਉਹ ਬਹੁਤ ਵਧੀਆ ਬਣਦੇ ਆ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਜਿੱਦਾਂ ਕਿ ਆਪਾਂ ਇਹਨੂੰ ਘੋਲਣਾ ਹੁੰਦਾ, ਰਲਾ ਲੈਣਾ ਦੁੱਧ ਵਿੱਚ ਚੰਗੀ ਤਰ੍ਹਾਂ ਇਹਨੂੰ ਆਪਾਂ ਇੱਦਾਂ ਪਰ ਰਲਾਈ ਜਾਣਾ ਘਿਓ ਨੂੰ। ਘਿਓ ਨੇ ਜਾਣੀ ਕਿ ਪਿਘਲਾ ਕੇ ਪਾ ਲਈਏ, ਚਾਹੇ ਇੱਦਾਂ ਵੀ ਪਾ ਸਕਦੇ ਆਪਾਂ। ਤੇ ਇਹਨੂੰ ਆਪਾਂ ਹੁਣ ਇੱਦਾਂ ਪੂਰਾ ਘੋਲ ਲੈਣਾ। ਦੇਖੋ ਕਿੰਨਾ ਵਧੀਆ ਹੁਣ ਆਪਣਾ ਘੁਲ ਗਿਆ ਇਹ, ਠੀਕ ਆ। ਆਪਾਂ ਇਹਦੇ ਨਾਲ ਇਹਨੂੰ ਇੱਦਾਂ ਕਿ ਘੋਲ ਲੈਣਾ ਆਂਡੇ ਨੂੰ ਤੇ ਦੇਸੀ ਘਿਓ ਨੂੰ। ਦੇਖੋ ਹੁਣ ਨਾ ਦੇਸੀ ਘਿਓ ਜਮਾਂ ਵੀ ਦਿਖ ਰਿਹਾ। ਤੇ ਇੱਦਾਂ ਆਪਣੇ ਕੋਲ ਇਹ ਹੋਣੀ ਚਾਹੀਦੀ ਆ ਮਧਾਣੀ, ਕਹਿ ਦਈਏ ਕਿ ਆਪਾਂ ਸਾਗ ਨਹੀਂ ਜਿਵੇਂ ਘੋੜਦੇ ਉਵੇਂ ਘੋੜ ਦੇਣਾ ਇਹਨੂੰ, ਐਂ ਬਣਾ ਲੈਣਾ ਆਪਾਂ, ਠੀਕ ਆ। ਤੇ ਇੱਦਾਂ ਆਪਾਂ ਇਹਨੂੰ ਘੋੜ ਕੇ ਤੇ ਆਪਾਂ ਤੁਹਾਨੂੰ ਹੁਣ ਇੱਦਾਂ ਚੰਗੀ ਤਰ੍ਹਾਂ ਪਹਿਲਾਂ ਇਹਨੂੰ ਘੋੜ ਲੈਣਾ। ਘੋੜ ਲੈਣਾ ਮਤਲਬ ਕਿ ਪੂਰਾ ਰਲਾ ਲੈਣਾ ਇਹਨੂੰ ਆਪਾਂ। ਉਦੋਂ ਬਾਅਦ ਆਪਾਂ ਜਿਹੜਾ ਮਫਿਨ ਵਾਲਾ ਆਟਾ ਤਿਆਰ ਕਰਾਂਗੇ। ਆਹ ਹੈਗਾ ਮਫਿਨ ਦਾ ਆਟਾ, ਠੀਕ ਹੈ। ਇਹਦੇ ਵਿੱਚ ਆਪਾਂ ਜਿਹੜਾ ਕਿ ਸ਼ੂਗਰ ਜਿਹੜੀ ਆਪਾਂ ਖੰਡ ਕਿਹਾ ਸੀ ਤੁਹਾਨੂੰ, ਉਹ ਯਾਨੀ ਕਿ ਤੁਸੀਂ 2 ਚਮਚੇ ਆਪਦੇ ਹਿਸਾਬ ਨਾਲ ਹੈ ਨਾ, ਚਾਹੇ 3 ਚਮਚੇ ਤੁਸੀਂ ਪਾ ਸਕਦੇ ਆ, ਜਿੰਨਾ ਕਿ ਮਿੱਠਾ ਤੁਹਾਨੂੰ ਵਧੀਆ ਲੱਗਦਾ ਓਨਾ ਤੁਸੀਂ ਐਡ ਕਰ ਸਕਦੇ ਆ, ਠੀਕ ਹੈ। ਥੋੜ੍ਹਾ ਇਹਦੇ ਵਿੱਚ ਜੇ ਤੁਸੀਂ ਵਧੀਆ ਜਿਵੇਂ ਕਿ ਆਪਾਂ ਉਹ ਮਫਿਨ ਖਾਂਦੇ ਹਾਂ ਕਿ ਇਹਦੇ ਵਿੱਚ ਨਮਕ ਵੀ ਐਡ ਕਰ ਸਕਦੇ ਹਾਂ, ਠੀਕ ਹੈ। ਇਹਦੇ ਵਿੱਚ ਬੇਕਿੰਗ ਪਾਊਡਰ ਪਾਉਣਾ ਜਿਹੜਾ ਤੁਹਾਨੂੰ ਦਿਖਾਇਆ ਸੀਗਾ, ਬੇਕਿੰਗ ਪਾਊਡਰ ਪਾ ਕੇ ਵੀ ਤੁਸੀਂ ਇਹਨੂੰ ਕਰ ਲੈਣਾ, ਠੀਕ ਆ। ਅਤੇ ਇਹਦੇ ਵਿੱਚ ਤੁਸੀਂ ਆਹ ਚੋਕਲੇਟ ਵਾਲੇ ਜਿਹੜੇ ਆਪਾਂ ਤੁਹਾਨੂੰ ਦਿਖਾਏ ਸੀ, ਇਹ ਵੀ ਐਡ ਕਰ ਸਕਦੇ ਆ, ਠੀਕ ਆ। ਅਤੇ ਇਹ ਆਪਾਂ ਨੂੰ ਮਿਲ ਜਾਂਦੇ ਆ, ਆਪਾਂ ਜਿੱਦਾਂ ਕਿ ਲੈ ਕੇ ਆਏ ਸੀ, ਇਹ ਆਪਾਂ ਨੂੰ ਮਿਲੇ ਸੀ। ਅਤੇ ਤੁਸੀਂ ਵੀ ਇਹਦੇ ਵਿੱਚ ਜਿੱਦਾਂ ਕਿ ਐਡ ਵੀ ਕਰ ਸਕਦੇ ਆ। ਅਤੇ ਬਾਅਦ ਵਿੱਚ ਇੱਦਾਂ ਆਪਾਂ ਇਹਨੂੰ ਪੂਰਾ ਰਲਾ ਲੈਣਾ, ਯਾਨੀ ਕਿ ਮਿਲਾ ਲੈਣਾ ਆਪਾਂ ਸਾਰੇ ਨੂੰ ਇੱਦਾਂ ਸਾਰਾ ਮਿਲਾ ਕੇ। ਦੇਖੋ ਕਿ ਆਪਾਂ ਇਹਨੂੰ ਪੂਰਾ ਰਲਾ ਲਾਂਗੇ, ਯਾਨੀ ਕਿ ਇਹਨੂੰ ਹੁਣ ਆਪਾਂ ਦੇਖੋ ਇੱਦਾਂ ਆਪਾਂ ਇਹਨੂੰ ਪੂਰਾ ਮਿਕਸ ਕਰ ਲੈਣਾ। ਫਿਰ ਇੱਕ ਹਿਸਾਬ ਦਾ ਆਪਾਂ ਇਹਨੂੰ ਕਿ ਆਟਾ ਹੀ ਹੁੰਦਾ ਇਹ ਮਫਿਨ ਦਾ ਜਿਹੜਾ ਆਪਾਂ ਬਣਾਉਂਦੇ ਹਾਂ। ਇੱਦਾਂ ਆਪਾਂ ਇਹਨੂੰ ਪੂਰਾ ਆਪਾਂ ਦੇਖੋ ਕਿ ਇੱਦਾਂ ਬਣਾਉਣਾ ਅਤੇ ਬਹੁਤ ਘੈਂਟ ਬਣਦੇ ਆ ਇਹ, ਠੀਕ ਆ। ਇੱਦਾਂ ਆਪਾਂ ਇਹਨੂੰ ਰਲਾ ਲੈਣਾ ਕਿ ਆਪਣਾ ਸਾਰਾ ਮਿਲ ਕੇ ਤਿਆਰ ਆ ਹੁਣ ਇਹ, ਠੀਕ ਆ। ਅਤੇ ਆਪਣਾ ਦੂਜਾ ਵੀ ਜਿਹੜਾ ਆਪਾਂ ਘੋਲਿਆ ਸੀਗਾ ਦੁੱਧ ਅਤੇ ਵਿੱਚ ਦੇਸੀ ਘਿਓ, ਉਹ ਵੀ ਆਪਣਾ ਤਿਆਰ ਆ, ਠੀਕ ਆ। ਅਤੇ ਹੁਣ ਯਾਨੀ ਕਿ ਜਿੱਦਾਂ ਕਿ ਆਪਾਂ ਬਸ ਇਹਦੇ ਵਿੱਚ ਐਡ ਕਰਨਾ ਇਹਨੂੰ। ਵੱਡਾ ਭਾਂਡਾ ਲੈ ਕੇ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਆ ਆਟਾ ਜਿਹੜਾ ਆਪਾਂ ਰਲਾਇਆ ਹੋਇਆ। ਅਤੇ ਹੁਣ ਤੁਸੀਂ ਇਹਦੇ ਵਿੱਚ ਆਪਣਾ ਜਿਹੜਾ ਉਹ ਸੀਗਾ, ਜਿੱਦਾਂ ਕਿ ਆਪਾਂ ਦੁੱਧ ਤੁਹਾਨੂੰ ਦਿਖਾਇਆ ਸੀਗਾ, ਅਤੇ ਇਹਦੇ ਵਿੱਚ ਆਪਾਂ ਉਹ ਵੀ ਐਡ ਕਰਨਾ। ਤੁਹਾਨੂੰ ਮੜੀਲਾ ਸਟਿਕ ਦਿਖਾਈ ਸੀ ਜਿਹੜੀ ਆਪਾਂ ਇਹ ਤੁਸੀਂ ਇਹਦੇ ਵਿੱਚ ਐਡ ਕਰ ਦੇਣਾ।
ਮੈਂ ਤਾਂ ਵੀਰੇ ਇੱਧਰ ਪਰਾਂ ਰਹਿ ਮਾੜਾ ਜਿਹਾ। ਪਰੇ ਹੋ ਕਿ ਪਵੇ ਨਾ ਕੁਛ।
ਇੱਦਾਂ ਤੁਸੀਂ ਇਹਦੇ ਵਿੱਚ ਇਹ ਐਡ ਕਰ ਦੇਣਾ, ਠੀਕ ਆ।
ਇਹਨੂੰ ਕੀ ਕਹਿੰਦੇ ਆ?
ਅਤੇ ਇਹਦੇ ਵਿੱਚ ਆਪਾਂ ਐਡ ਕਰਕੇ ਇਹਨੂੰ ਅਤੇ ਹੁਣ ਆਪਾਂ
ਥੋੜਾ ਪਾਉਣਾ ਹੁੰਦਾ ਹੈ।
ਇਹਨੂੰ ਫਿਰ ਰਲਾ ਦੇਣਾ, ਯਾਨੀ ਕਿ
ਉਹ ਸਾਰਾ ਹੀ ਨਿਚੋੜਤਾ।
ਠੀਕ ਆ। ਇਹਨੂੰ ਆਪਾਂ ਫਿਰ ਮਿਕਸ ਕਰ ਦੇਣਾ, ਜਿੱਦਾਂ ਕਹਿ ਦਈਏ।
ਚੱਲ ਬਸ ਇਹਨੂੰ ਪਰੇ ਕਰ।
ਇਹਨੂੰ ਆਪਾਂ ਰਲਾ ਕੇ ਅਤੇ ਫਿਰ ਇਹਦੇ ਵਿੱਚ ਆਪਾਂ ਪਾ ਦੇਣਾ ਦੁੱਧ ਅਤੇ ਜਿਹੜਾ ਸੀਗਾ ਆਪਾਂ ਉਹਦੇ ਵਿੱਚ ਆਂਡੇ ਪਾਏ ਸੀ, ਅਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਇੱਦਾਂ ਰਲਾ ਲੈਣਾ, ਠੀਕ ਆ। ਦੇਖੋ ਕਿ ਐਂ ਆਪਾਂ ਇਹਨੂੰ ਮਿਲਾ ਲੈਣਾ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਮਿਲਾ ਕੇ ਇਹਨੂੰ ਆਪਾਂ ਦੇਖੋ ਕਿ ਇਹਦਾ ਆਪਾਂ ਜਿੱਦਾਂ ਕਿ ਜਿੱਦਾਂ ਕਹਿ ਦਈਏ ਕਿ ਇਹਨੂੰ ਥੋੜ੍ਹਾ ਜਿਹਾ ਆਪਾਂ ਸਖਤ ਨਹੀਂ ਰੱਖਣਾ, ਇਹਨੂੰ ਥੋੜ੍ਹਾ ਪਤਲਾ ਕਰਨਾ। ਆਪਾਂ ਦਿਖਾਵਾਂਗੇ ਕਿ ਪੂਰਾ ਹੀ ਆਪਾਂ ਪਾ ਦੇਣਾ ਇਹਨੂੰ ਆਪਾਂ ਸਖਤ ਰੱਖ ਕੇ। ਦੇਖੋ ਇੱਦਾਂ ਆਪਾਂ ਇਹਨੂੰ ਪੂਰਾ ਘੋਲ ਲੈਣਾ, ਠੀਕ ਆ। ਪੂਰਾ ਰਲਾਉਣਾ ਹੁੰਦਾ ਇਹਨੂੰ, ਪੂਰਾ ਮਿਲਾ ਲੈਣਾ ਇਹਨੂੰ ਆਪਾਂ। ਮਿਲਾ ਕੇ ਦੇਖੋ ਚੰਗੀ ਤਰ੍ਹਾਂ ਇਹਨੂੰ ਇੱਦਾਂ ਆਪਾਂ ਪੂਰਾ ਮਿਕਸ ਕਰ ਲੈਣਾ, ਯਾਨੀ ਕਿ ਆਪਾਂ ਜਿੱਦਾਂ ਕਿ ਆਪਾਂ ਇਹਦੀ ਆਹ ਦੇਖੋ ਇੱਦਾਂ ਤਿਆਰ ਕਰ ਲੈਣਾ ਇਹਨੂੰ ਪੂਰਾ ਮਿਕਸ ਕਰਕੇ। ਦੇਖੋ ਕਿੰਨਾ ਵਧੀਆ ਬਣ ਗਿਆ ਹੁਣ ਇਹ। ਇੱਦਾਂ ਇਹਨੂੰ ਆਪਾਂ ਤਿਆਰ ਕਰਕੇ ਅਤੇ ਤੁਹਾਨੂੰ ਦਿਖਾਉਂਦੇ ਹਾਂ। ਹੁਣ ਆਪਾਂ ਤਿਆਰ ਕਰ ਲਿਆ ਜਿੱਦਾਂ। ਹੁਣ ਆਪਾਂ ਇਹਨੂੰ ਕਿ ਉਹਦੇ ਵਿੱਚ ਜਿਹੜੇ ਆਪਾਂ ਤੁਹਾਨੂੰ ਦਿਖਾਏ ਸੀ ਪਲੇਟ ਸੀ ਜਿਹੜੀ ਹੈ ਨਾ, ਉਹ ਪਲੇਟ ਅਤੇ ਇੱਕ ਆਪਾਂ ਤੁਹਾਨੂੰ ਦਿਖਾਇਆ ਸੀ ਉਹ ਕੱਪ, ਜਿਹੜੇ ਉਹ ਪਲੇਟ 'ਚ ਆਪਾਂ ਕੱਪ ਰੱਖਣੇ।
ਇਹ ਕਿਹੜਾ ਕਰ
ਪਹਿਲਾਂ ਇਹਨੂੰ ਚੰਗੀ ਤਰ੍ਹਾਂ ਕਰਨਾ ਤੁਸੀਂ ਕਾਫੀ ਟਾਈਮ, ਯਾਨੀ ਕਿ ਇਹਨੂੰ 1, 2, 3 ਮਿੰਟ ਤੁਸੀਂ ਇੱਦਾਂ ਪੂਰਾ ਮਿਕਸ ਕਰਨਾ ਇਹਨੂੰ। ਮਿਕਸ ਕਰਕੇ, ਠੀਕ ਆ। ਅਤੇ ਆਪਣਾ ਉਹਨਾਂ ਚੱਕਰ ਉਹ ਜਿਹੜਾ ਓਵਨ ਆ, ਆਹ ਦੇਖੋ ਕਿ ਆਪਾਂ ਇਹਨੂੰ ਸਟਾਰਟ ਕੀਤਾ ਹੋਇਆ ਓਵਨ ਨੂੰ, ਇਹ ਪੂਰਾ ਗਰਮ ਹੋ ਰਿਹਾ। ਅਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਓਵਨ ਪੂਰਾ ਆਪਣਾ ਗਰਮ ਹੋ ਰਿਹਾ। ਦੇਖੋ ਆਹ ਆਪਣਾ ਓਵਨ ਗਰਮ ਹੋ ਰਿਹਾ ਅਤੇ ਆਪਣਾ ਹੁਣ ਬਣ ਕੇ ਤਿਆਰ ਆ। ਦੇਖੋ ਇਹ। ਅਤੇ ਆਪਾਂ ਬਸ ਹੁਣ ਜਿਹੜੀ ਪਲੇਟ ਸੀ ਤੁਹਾਨੂੰ ਦਿਖਾਈ ਸੀ ਆਪਾਂ ਪਲੇਟ, ਇਹਦੇ ਵਿੱਚ ਕੱਪ, ਅਤੇ ਜਿਹੜੇ ਕੱਪ ਆ ਇਹਨਾਂ ਵਿੱਚ ਥੋੜ੍ਹਾ ਜਿਹਾ ਸਾਈਡਾਂ ਸਾਈਡਾਂ 'ਤੇ ਥੱਲੇ ਥੋੜ੍ਹਾ ਘਿਓ ਲਾ ਦੇਣਾ ਆਪਾਂ ਦੇਸੀ, ਠੀਕ ਹੈ, ਕਿ ਇਹਦੇ ਨਾਲ ਪੂਰਾ ਲੱਗਣਾ ਚਪਕੇ ਨਾ ਇਹਦੇ ਨਾਲ, ਕਿ ਵਧੀਆ ਨਿਕਲਣ ਇਹ, ਠੀਕ ਆ। ਅਤੇ ਆਪਾਂ ਇਹਦੇ ਵਿੱਚ ਪਾ ਕੇ ਸਾਰੇ ਸਾਰੇ ਤਿਆਰ ਆ। ਹੁਣ ਆਪਾਂ ਇਹਦੇ ਵਿੱਚ ਜਿਹੜਾ ਬਣਾਇਆ ਪੂਰਾ ਇਹ ਪੇਸਟ, ਯਾਨੀ ਕਿ ਜਿਹੜਾ ਬਣਾਇਆ ਇਹਦੇ ਵਿੱਚ ਪਾ ਦੇਣਾ ਸਾਰਿਆਂ ਦੇ। ਦੇਖੋ ਕਿ ਇਹਦੇ ਵਿੱਚ ਆਪਾਂ ਹੁਣ ਪੂਰਾ ਭਰ ਦੇਣਾ ਇਹਨੂੰ, ਭਰ ਕੇ ਚੰਗੀ ਤਰ੍ਹਾਂ। ਦੇਖੋ ਕਿ ਆਪਾਂ ਇਹਦੇ ਵਿੱਚ ਭਰ ਰਹੇ ਹਾਂ, ਠੀਕ ਹੈ। ਅਤੇ ਇੱਕ ਇੱਕ ਕਰਕੇ ਆਪਾਂ ਇਹਦੇ ਵਿੱਚ ਭਰ ਦੇਣਾ ਚੰਗੀ ਤਰ੍ਹਾਂ। ਆਪਾਂ ਸਾਰੇ ਭਰ ਲਿਆ ਹੁਣ। ਅਤੇ ਹੁਣ ਇਹਨੂੰ ਆਪਾਂ ਆਪਣਾ ਬਸ ਇਹਨੂੰ ਓਵਨ ਵਿੱਚ ਆਪਾਂ ਰੱਖ ਦੇਣਾ। ਓਵਨ ਆਪਾਂ ਚਾਲੂ ਕੀਤਾ ਹੋਇਆ, ਦੇਖੋ ਕਿ ਇੱਦਾਂ ਬਣ ਜਾਂਦਾ ਇਹ। ਅਤੇ ਹੁਣ ਇਹਨੂੰ ਆਪਾਂ ਓਵਨ ਦੇ ਵਿੱਚ ਰੱਖਣਾ ਇਹਨੂੰ, ਅਤੇ ਆਪਾਂ ਬਸ ਓਵਨ ਵਿੱਚ ਇਹਨੂੰ ਰੱਖਣ ਲੱਗੇ ਹਾਂ। ਦੇਖੋ ਇਹਦੇ ਉੱਤੇ ਆਪਾਂ ਥੋੜ੍ਹੇ ਥੋੜ੍ਹੇ ਉਹ ਵੀ ਯਾਨੀ ਕਿ ਪਾ ਦੇਣੇ ਆ। ਆਹ ਦੇਖੋ ਇੱਦਾਂ ਚੋਕਲੇਟ ਵਾਲੇ। ਅਤੇ ਆਪਾਂ ਓਵਨ ਵਿੱਚ ਰੱਖਤਾ ਇਹਨੂੰ। ਆਪਾਂ ਓਵਨ ਵਿੱਚ ਇਹਨੂੰ ਰੱਖਤਾ ਹੁਣ। ਅਤੇ ਬਸ ਇਹਨੂੰ ਆਪਾਂ 35-40 ਮਿੰਟ ਓਵਨ ਵਿੱਚ ਰੱਖਣਾ। 300 ਯਾਨੀ ਕਿ 85 ਡਿਗਰੀ 'ਤੇ ਰੱਖਿਆ ਆਪਾਂ ਓਵਨ, ਅਤੇ ਚੱਲ ਰਿਹਾ ਇਹ। ਅਤੇ ਆਪਾਂ ਨੂੰ ਥੱਲਿਓਂ ਦੇਖਿਓ ਕਿ ਬਣਦੇ ਵੀ ਦੇਖ ਰਹੇ ਹੋ, ਦੇਖਿਓ। ਅਤੇ ਜਿੱਦਾਂ ਕਿ ਹੁਣ ਇਹ ਬਣ ਕੇ ਤਿਆਰ ਆ, ਦੇਖੋ ਕਿੰਨੇ ਸੋਹਣੇ ਬਣ ਗਏ ਆ ਇਹ ਮਫਿਨ। ਆ ਦੇਖੋ ਕਿੰਨੇ ਘੈਂਟ ਬਣੇ ਆ। ਅਤੇ ਜੇ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗੀ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਅਤੇ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬਰ ਕਰ ਲਿਓ। ਧੰਨਵਾਦ ਸਾਰਿਆਂ ਦਾ।